ਦੇਸ਼ ਦੀ ਵੰਡ ਹੁੰਦੀ ਆ ਅਤੇ ਸਰਹੱਦਾਂ ਅ, ਦੀ ਲਕੀਰਾਂ ਖਿੱਚੀਆਂ ਜਾਂਦੀਆਂ, ਪਰ ਬੜੀ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਉੱਥੇ ਦੇ ਵਸਨੀਕ ਪਾਕਿਸਤਾਨ ਦੇ ਤੇ ਹਿੰਦੁਸਤਾਨ ਦੀਆਂ ਲਕੀਰਾਂ ਦੇ ਵਿੱਚ ਉਹਨਾਂ ਦੇ ਇੱਕ ਜਜ਼ਬਾਤ ਵੀ ਜਿਹੜੇ ਆ ਉਹ ਵੰਡੇ ਜਾਂਦੇ ਆ। ਜਦੋਂ ਹਿੰਦੁਸਤਾਨ ਦੇ ਵਿੱਚ ਆਉਂਦੇ ਆ ਤੇ ਉਹਨਾਂ ਦਾ ਜੋ ਵੀ ਪ੍ਰਾਪਰਟੀ ਬਣੀ ਸੀ ਜਾਂ ਪੈਸਾ ਧੇਲਾ ਸੀ, ਸਾਰਾ ਗਵਾ ਕੇ ਇੱਕ ਤਰੀਕੇ ਦੇ ਨਾਲ ਨੰਗੇ ਪੈਰੀਂ ਭਾਰਤ ਪੁੱਜਦੇ ਆ। ਜਿੱਥੇ ਸਾਨੂੰ ਆਜ਼ਾਦੀ ਮਾਣਨ ਦਾ ਇੱਕ ਖੁਸ਼ੀ ਮਹਿਸੂਸ ਹੁੰਦੀ ਆ, ਲੇਕਿਨ ਉੱਥੇ ਕਿਤੇ ਨਾ ਕਿਤੇ ਜਿਹੜੇ ਉੱਥੋਂ ਉਜੜ ਪੁਜੜ ਕੇ ਆਏ ਆ, ਉਹਨਾਂ ਦੇ ਮਨਾਂ ਅੰਦਰ ਦਰਦ ਵੀ ਹੁੰਦਾ। ਸਾਡੇ ਨਾਲ ਨੇ ਬਾਜਵਾ ਸਾਹਿਬ, ਜਿਨ੍ਹਾਂ ਨੇ ਹਿੰਦੁਸਤਾਨ ਆ ਕੇ ਵਸੇ। ਆਪਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਜ਼ਰੂਰ ਜਾਣਕਾਰੀ ਹਾਸਲ ਕਰਾਂਗੇ ਕਿ ਆ ਕੇ ਕੀ ਮੁਸ਼ਕਲਾਂ ਉਹਨਾਂ ਨੂੰ ਸਾਹਮਣਾ ਕਰਨਾ ਪਿਆ।
ਮੈਂ ਧੰਨਵਾਦੀ ਜਿਨ੍ਹਾਂ ਨੇ ਅੱਜ ਇੱਥੇ ਮੇਰੇ ਗ੍ਰਹਿ ਵਿਖੇ ਪਹੁੰਚ ਕੇ ਤੇ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਅਸੀਂ ਆਪਣੇ ਉਸ ਵੰਡ ਦੇ ਦਰਦ ਨੂੰ ਆਮ ਜਨਤਾ ਦੇ ਨਾਲ ਸਾਂਝਾ ਕਰ ਸਕੀਏ। ਬਹੁਤ
ਬਾਜਵਾ ਸਾਹਿਬ, ਆਪਣੇ ਬਾਰੇ ਦੱਸੋ ਕਿ ਤੁਹਾਡੇ ਤੁਹਾਡਾ ਕੀ ਨਾਮ ਆ, ਤੁਹਾਡੇ ਫਾਦਰ ਸਾਹਿਬ ਜਿਹੜੇ ਆ ਉਹ ਕੀ ਕੰਮ ਕਰਦੇ ਸੀ, ਪਾਕਿਸਤਾਨ ਦੇ ਵਿੱਚੋਂ ਕਿਸ ਤਰੀਕੇ ਨਾਲ ਤੁਸੀਂ ਆਉਂਦੇ ਹੋ?
ਮੈਂ ਸੂਬੇਦਾਰ ਮੇਜਰ ਸੁਖਦੇਵ ਸਿੰਘ ਬਾਜਵਾ, ਸਰਦਾਰ ਸੂਰਤ ਸਿੰਘ ਬਾਜਵਾ ਮੇਰੇ ਪਿਤਾ ਜੀ ਸੀਗੇ ਤੇ ਸਰਦਾਰ ਇੰਦਰ ਸਿੰਘ ਬਾਜਵਾ ਮੇਰੇ ਦਾਦਾ ਜੀ ਸੀ, ਜੋ ਕਿ ਸੰਨ ਸੰਤਾਲੀ ਤੋਂ ਪਹਿਲਾਂ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਨਾਇਬ ਸੂਬੇਦਾਰ ਦੀ ਅਹੁਦੇ ਤੋਂ ਰਿਟਾਇਰ ਹੋਏ ਸੀ। ਔਰ ਅਸੀਂ ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਨਾਰੋਵਾਲ ਤਹਿਸੀਲ ਦੇ ਵਿੱਚ ਸੈਦੂਕੇ ਸਰਦਾਰਾਂ ਦਾ ਪਿੰਡ ਹੈ, ਜਿੱਥੇ ਅਸੀਂ ਰਹਿੰਦੇ ਸੀ। ਹੱਸਦੇ ਵੱਸਦੇ ਚੰਗੇ ਪਰਿਵਾਰ ਸੀ, ਜਿੱਥੇ ਕਿ ਮੁਸਲਮਾਨਾਂ ਦੇ ਘਰ ਵੀ ਸੀਗੇ, ਜੁਲਹਿਆਂ ਦੇ ਘਰ ਵੀ ਸੀਗੇ, ਸਰਦਾਰਾਂ ਦੇ ਘਰ ਵੀ ਸੀਗੇ। ਤੇ ਨਾਲ ਹੀ ਇੱਕ ਹੋਰ ਜਾਣਕਾਰੀ ਦੇ ਦਿਆਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵਜ਼ੀਰ ਸੀ ਜਿਹੜਾ ਕਿ ਚੇਤ ਸਿੰਘ ਸੀ, ਉਹ ਵੀ ਸਾਡੇ ਉੱਥੇ ਸੈਦੂਕਿਆਂ ਦੇ ਵਿੱਚ ਉਹਦਾ ਕਿਲ੍ਹਾ ਸੀ ਔਰ ਉਹ ਵੀ ਉੱਥੋਂ ਦਾ ਹੀ ਰਹਿਣ ਵਾਲਾ ਸੀਗਾ ਔਰ ਉੱਥੋਂ ਹੀ ਉੱਜੜ ਪੁੱਜੜ ਕੇ ਸੰਨ ਸੰਤਾਲੀ ਦੇ ਵਿੱਚ ਇੱਧਰ ਆਏ ਹਾਂ।
ਜਦੋਂ ਆਏ ਇੱਥੇ, ਫਿਰ ਆਣ ਕੇ ਮੁਸ਼ਕਲਾਂ ਦਾ ਦੌਰ ਸ਼ੁਰੂ ਹੋਇਆ ਹੋਵੇਗਾ, ਉਹ ਕਿਵੇਂ ਹੱਲ ਕੀਤਾ? ਕਿਸ ਤਰੀਕੇ ਦਾ ਉਹ ਸਾਰਾ ਮੰਜ਼ਰ ਸੀ? ਪਰਿਵਾਰ ਨੂੰ ਜਿਹੜਾ ਇੱਥੇ ਆਣ ਕੇ ਸਾਂਭਣਾ ਜਾਂ ਆਪਣੇ ਆਪ ਨੂੰ ਸਟੈਂਡ ਕਰਨਾ ਬੜਾ ਮੁਸ਼ਕਲ ਹੋਏਗਾ।
ਮੇਰੇ ਪਿਤਾ ਜੀ ਤੇ ਮੇਰੇ ਦਾਦਾ ਜੀ ਨੇ ਬੜੀ ਮੁਸ਼ਕਲ ਦੇ ਨਾਲ ਇੱਥੇ ਆ ਕੇ ਜਦੋਂ ਆਪਣੇ ਪਰਿਵਾਰ ਨੂੰ ਵਸਾਇਆ ਤੇ ਬਹੁਤ ਹੀ ਇੱਕ ਉਹ ਸਾਡੇ ਵਾਸਤੇ ਇੱਕ ਅਜੀਬ ਜਿਹਾ ਹੀ ਮਾਹੌਲ ਸੀਗਾ ਕਿ ਨਾ ਕੋਈ ਜਾਣ ਪਛਾਣ ਸੀ, ਨਾ ਕੁਛ ਸੀ, ਨਾ ਸਰਕਾਰਾਂ ਕੋਈ ਮਦਦ ਕਰਦੀਆਂ ਸੀ, ਨਾ ਕੋਈ ਰਾਸ਼ਨ ਸੀ, ਨਾ ਕੁਛ ਸੀ। ਠੀਕ ਹੈ, ਗੁਰਦੁਆਰਿਆਂ ਦੇ ਵਿੱਚੋਂ ਲੰਗਰ ਬਣ ਜਾਂਦਾ ਸੀ ਇਕੱਠਿਆਂ ਹੋ ਕੇ ਤੇ ਉਹ ਜਿਹੜਾ ਥੋੜ੍ਹਾ ਪੈਸਾ ਸਮਾਂ ਜਿਹੜਾ ਉਹ ਕੀਤਾ। ਉਸ ਤੋਂ ਬਾਅਦ ਖੂਹਾਂ ਦੇ ਵਿੱਚ ਸਾਡੀ ਜਿਹੜੀ ਆ ਕੱਚੀ ਅਲਾਟਮੈਂਟ ਹੋਈ ਔਰ ਉਹ ਜਿਹੜੀ ਪੈਲੀ ਸੀ, ਉੱਥੇ ਥੋੜ੍ਹਾ ਬਹੁਤਾ ਬੀਜ ਕੇ ਅਸੀਂ ਗੁਜ਼ਾਰਾ ਕਰਦੇ ਰਹੇ।
ਉਸ ਤੋਂ ਬਾਅਦ ਤੁਸੀਂ ਜਵਾਨ ਹੁੰਦੇ ਹੋ ਤੇ ਭਰਤੀ ਦਾ ਸਿਲਸਿਲਾ ਸ਼ੁਰੂ ਹੁੰਦਾ ਵਾ। ਕਿਹੜੀ ਸੰਨ ਦੇ ਵਿੱਚ ਤੁਸੀਂ ਭਰਤੀ ਹੁੰਦੇ ਹੋ ਤੇ ਕਿਹੜੀਆਂ-ਕਿਹੜੀਆਂ ਲੜਾਈਆਂ ਜਿਹੜੀਆਂ ਵਾ ਉਹ ਲੜੀਆਂ?
ਇਹਨਾਂ ਤੰਗੀਆਂ ਤਰੁਸ਼ੀਆਂ ਦੇ ਵਿੱਚੋਂ ਹੀ ਅਸੀਂ ਲੰਘਦੇ ਹੋਏ ਸਤਾਰਾਂ ਸਾਲ, ਸਾਢੇ ਸਤਾਰਾਂ ਸਾਲ ਦੀ ਉਮਰ ਜਦੋਂ ਮੇਰੀ ਹੁੰਦੀ ਹੈ ਤੇ ਅਸੀਂ ਭਾਰਤ ਤਿੱਬਤ ਸੀਮਾ ਪੁਲਿਸ, ਜਿਹਨੂੰ ਕਿ ਆਈਟੀਬੀਪੀ ਕਹਿੰਦੇ ਨੇ, ਉਹਦੇ ਵਿੱਚ ਮੈਂ ਸੰਨ ਉੱਨੀ ਸੌ ਬਾਹਠ ਦੇ ਵਿੱਚ ਭਰਤੀ ਹੋ ਗਿਆ ਤੇ ਉਸ ਤੋਂ ਬਾਅਦ ਹੌਲੀ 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 ਮੈਂ ਜਿਹੜਾ ਹੈ ਸੂਬੇਦਾਰ ਮੇਜਰ ਦੀ ਪੋਸਟ ਦੇ ਉੱਤੇ ਪਹੁੰਚਿਆ ਤੇ ਮੈਂ ਉੱਥੋਂ ਛਿਆਸੀ ਤੱਕ ਉੱਥੇ ਆਪਣੀ ਰਿਟਾਇਰਮੈਂਟ ਲੈ ਕੇ ਤੇ ਸੂਬੇਦਾਰ ਮੇਜਰ ਦੀ ਪੋਸਟ ਤੋਂ ਆਇਆ। ਔਰ ਨੌਕਰੀ ਦੇ ਦੌਰਾਨ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਹੈ, ਉਹਦੇ ਵਿੱਚ ਸਾਡੀ ਪਲਟਨ ਨੂੰ ਜਿਹੜਾ ਏ ਉਹ ਇੱਕ ਮਿਲਿਆ ਸੀ, ਆ ਟਾਸਕ ਮਿਲਿਆ ਸੀ ਕਿ ਜਿਹੜੀ ਫੌਜ ਕਬਜ਼ਾ ਕਰਕੇ ਅੱਗੇ ਚਲੀ ਜਾਂਦੀ ਹੈ ਨਾ, ਪਿੱਛੇ ਜਿਹੜੇ ਪਿੰਡ ਤੇ ਇਲਾਕਾ ਰਹਿ ਜਾਂਦਾ ਏ, ਉਹਨੂੰ ਤੁਸੀਂ ਛਾਣਬੀਣ ਕਰਨੀ ਹੈ, ਸਰਚ ਆਪਰੇਸ਼ਨ ਜਿਹੜਾ ਏ ਉਹ ਕਰਨਾ ਏ। ਉਹ ਅਸੀਂ ਕਰਦੇ ਰਹੇ ਹਾਂ, ਜਿਸ ਕਰਕੇ ਮੈਂ ਤੇ ਮੇਰੇ ਨਾਲ ਦੇ ਸਾਥੀ ਜਿਹੜੇ ਨੇ ਪੂਰਾ ਤਹਿ ਦਿਲੋਂ ਕਰਦੇ ਰਹੇ ਨੇ, ਜਿਸ ਵਾਸਤੇ ਸਰਕਾਰ ਨੇ ਚੰਗੀ ਸਰਵਿਸ ਕਰਨ ਦਾ ਮੈਨੂੰ ਦੋ ਮੈਡਲ ਵੀ ਮਿਲੇ ਹੋਏ। ਲੜਾਈ ਜਿਹੜੀ ਸੀ ਬੜੀ ਕਾਮਯਾਬ ਰਹੀ ਹੈ। ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਸ ਲੜਾਈ ਦੇ ਵਿੱਚ ਬੜੀਆਂ ਦਿੱਕਤਾਂ ਸੀ, ਕਿਉਂਕਿ ਸਾਡੀ ਫੌਜ ਵੀ ਉਦੋਂ ਅਜੇ ਚੰਗੀ ਤਰ੍ਹਾਂ ਤਿਆਰ ਨਹੀਂ ਸੀ। ਤੇ ਉਹ ਲੜਾਈ ਜਿਹੜੀ ਹੈ ਦਸੰਬਰ ਦੇ ਵਿੱਚ ਸ਼ੁਰੂ ਹੋਈ ਤੇ ਜਿਹੜੀ ਖਤਮ ਹੋਈ ਪੰਦਰਾਂ ਸੋਲਾਂ ਦਿਨ ਤੱਕ ਚੱਲੀ ਹੈ। ਤੇ ਸਾਡੀ ਫੌਜ ਜਿਹੜੀ ਹੈ ਫਿਰ ਵੀ ਉਦੋਂ ਤਿੰਨ ਸੌ ਤਿੰਨ ਰਾਈਫਲਾਂ ਸੀ, ਉਹਨਾਂ ਦੇ ਨਾਲ ਹੀ ਚੰਗੀ ਤਰ੍ਹਾਂ ਲੜ ਕੇ ਤੇ ਜਿਹੜਾ ਹੈ ਉਹਨਾਂ ਨੇ ਪਾ- ਪਾਕਿਸਤਾਨ ਦੀ ਆਰਮੀ ਦਾ ਜਿਹੜਾ ਹੈ ਉਹ ਮੁਕਾਬਲਾ ਕੀਤਾ ਹੈ। ਔਰ ਉਸ ਤੋਂ ਬਾਅਦ ਇਕਹੱਤਰ ਦੀ ਲੜਾਈ ਦੇ ਵਿੱਚ ਜਿਹੜਾ ਹੈ ਸਾਡੀ ਫੌਜ ਨੇ ਇਹੋ ਜਿਹਾ ਕੰਮ ਕੀਤਾ ਕਿ ਪਾਕਿਸਤਾਨ ਦੇ ਦੋ ਟੁਕੜੇ ਕਰਤੇ, ਜਿਹੜਾ ਜਿਹਦੇ ਵਿੱਚੋਂ ਇੱਕ ਬੰਗਲਾਦੇਸ਼ ਜਿਹੜਾ ਹੈ ਉਹ ਆਜ਼ਾਦ ਹੋਇਆ। ਤੇ ਤਕਰੀਬਨ ਤਕਰੀਬਨ ਛਿਆਨਵੇਂ ਹਜ਼ਾਰ ਫੌਜੀਆਂ ਨੇ, ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਮੌਕਾ ਹੈ ਕਿ ਸਾਡੀ ਇੰਡੀਅਨ ਆਰਮੀ ਨੇ ਛਿਆਨਵੇਂ ਹਜ਼ਾਰ ਫੌਜੀਆਂ ਨੂੰ ਸਰੈਂਡਰ ਕਰਨ ਦੇ ਵਿੱਚ ਇਹ ਜਿਹੜਾ ਬਹੁਤ ਵੱਡਾ ਯੋਗਦਾਨ ਪਾਇਆ। ਔਰ ਸਭ ਤੋਂ ਵੱਡੀ ਇੱਕ ਮਿਸਾਲ ਹੈ ਕਿ ਜਿਹੜਾ ਸਰੈਂਡਰ ਕਰਾਉਣ ਵਾਲਾ ਹੈ ਤੇ ਜਿਹੜੇ ਸਰੈਂਡਰ ਕਰਨ ਵਾਲੇ ਜਨਰਲ ਨੇ, ਉਹ ਦੋਨੋਂ ਹੀ ਸਹਿਪਾਠੀ ਸੀਗੇ।
ਜਗਜੀਤ ਸਾਡੀ ਫੌਜ ਦਾ ਜਿਹੜਾ ਸੀਗਾ ਜਨਰਲ ਜਗਜੀਤ ਸਿੰਘ ਅਰੋੜਾ, ਉਹ ਫੌਜ ਦਾ ਕਮਾਂਡਰ ਸੀ ਤੇ ਪਾਕਿਸਤਾਨੀ ਫੌਜ ਦਾ ਜਿਹੜਾ ਕਮਾਂਡਰ ਸੀਗਾ, ਉਹ ਜਨਰਲ ਨਿਆਜੀ ਸੀਗਾ। ਉਹ ਦੋਵੇਂ ਹੀ ਇੱਕੋ ਹੀ ਬੈਚਮੇਟ ਦੇ ਕਮਿਸ਼ਨ ਅਫਸਰ ਉਹਨਾਂ ਨੂੰ ਇਕੱਠਾ ਮਿਲਿਆ ਸੀ ਤੇ ਉਹ ਇਕੱਠੇ ਹੀ ਸੀਗੇ। ਤੇ ਇਹ ਵੀ ਇੱਕ ਸੰਜੋਗ ਸੀਗਾ ਕਿ ਦੋਵੇਂ ਸਹਿਪਾਠੀ ਹੋਣ ਦੇ ਨਾਤੇ ਇੱਕ ਜਿੱਤਣ ਡਿਆ ਏ ਤੇ ਇੱਕ ਹਾਰਨ ਡਿਆ ਏ। ਉਹ ਸੀਨ ਇਸ ਤਰ੍ਹਾਂ ਨੇ ਕਿ ਜਦੋਂ ਅਸੀਂ ਸਨ ਪੈਂਹਠ ਦੀ ਲੜਾਈ ਦੇ ਵਿੱਚ ਸਰਚ ਆਪਰੇਸ਼ਨ ਕਰ ਰਹੇ ਸਾਂ ਤੇ ਉਸ ਸਮੇਂ ਪੀਏਪੀ ਜਿਹੜੀ ਹੈ ਉਹ ਬਾਰਡਰ ਦੀ ਰੱਖਿਆ ਕਰਦੀ ਹੁੰਦੀ ਸੀ ਤੇ ਪਾਕਿਸਤਾਨ ਦੀ ਆਰਮੀ ਵਾਲਿਆਂ ਨੇ ਪੋਸਟ ਦੇ ਉੱਤੇ ਆ ਕੇ ਤੇ ਪੀਏਪੀ ਵਾਲਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ। ਤਕਰੀਬਨ ਸਾਰੀ ਹੀ ਪੋਸਟ ਜਿਹੜੀ ਉਹਨਾਂ ਨੇ ਵੱਢ ਟੋਕ ਕਰਕੇ ਤੇ ਮਾਰ ਦਿੱਤੀ ਸੀ। ਜੋ ਸਾਡੀ ਯੂਨਿਟ ਨੇ ਜਦੋਂ ਦੇਖਿਆ ਤੇ ਉਹ ਬੜਾ ਹੀ ਸਦਮਾ ਪਹੁੰਚਿਆ। ਉਸ ਤੋਂ ਬਾਅਦ ਫਿਰ ਅਸੀਂ ਵੀ ਇਹ ਕਸਮ ਖਾਧੀ ਕਿ ਅਸੀਂ ਵੀ ਇਹਨਾਂ ਨੂੰ ਨਹੀਂ ਛੱਡਣਾ ਤੇ ਅਸੀਂ ਦਿਨ ਰਾਤ ਮਿਹਨਤ ਕਰਕੇ ਤੇ ਅੱਗੇ ਹੀ ਅੱਗੇ ਵਧਦੇ ਗਏ ਤੇ ਪਾਕਿਸਤਾਨੀਆਂ ਨੂੰ ਭਾਜੜਾਂ ਪੈ ਗਈਆਂ ਵੀ ਇਹ ਕੀ ਹੋ ਗਿਆ, ਇਹ ਤਾਂ ਬੜੇ ਹੀ ਕਰੂਰ ਹੋ ਗਏ ਨੇ। ਪਰ ਸਾਡੀ ਮਜਬੂਰੀ ਸੀ, ਅਸੀਂ ਉਹ ਜਰ ਨਹੀਂ ਸਕੇ ਉਹ ਸੀਨ ਵੇਖ ਕੇ ਜਿਹੜਾ ਪੀਏਪੀ ਦੀ ਪੋਸਟ ਦੇ ਉੱਤੇ ਉਹਨਾਂ ਨੇ ਸਾਡੇ ਜਵਾਨਾਂ ਦੇ ਨਾਲ ਕੀਤਾ ਸੀ। ਇਸ ਕਰਕੇ ਅਸੀਂ ਸਾਰਿਆਂ ਨੇ, ਪੂਰੀ ਪਲਟਨ ਸਾਡੀ ਨੇ ਫਿਰ ਪੂਰਾ ਹਮਲਾ ਬੋਲ ਕੇ ਤੇ ਪਾਕਿਸਤਾਨ ਦੀ ਫੌਜ ਨੂੰ ਸਾਰਾ ਅੱਗੇ ਤੱਕ ਨਸਾ ਦਿੱਤਾ। ਬਿਲਕੁਲ, ਹਿੰਦੁਸਤਾਨ ਦੀ ਫੌਜ ਨੇ ਕਾਫੀ ਪਿੰਡ ਲੈ ਲਏ ਸੀ, ਪਰ ਹਰ ਵਾਰੀ ਇਹ ਹੁੰਦਾ ਹੈ, ਚਾਹੇ ਉਹ ਪੈਂਹਠ ਦੀ ਲੜਾਈ ਹੋਵੇ, ਚਾਹੇ ਉਹ ਇਕਹੱਤਰ ਦੀ ਹੋਵੇ, ਚਾਹੇ ਉਹ ਸੰਤਾਲੀ ਦੇਸ਼ ਦੀ ਵੰਡ ਹੋਵੇ। ਸਿਹਤ ਦਾ ਰਾਜ ਇੱਕ ਤੇ ਪਰਮਾਤਮਾ ਵੱਲੋਂ ਹੀ ਇਹ ਸਿਹਤ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਦੂਸਰਾ ਇਹ ਹੈ ਕਿ ਅੱਜ ਕੱਲ੍ਹ ਜਿਹੜਾ ਟੀਵੀ ਦਾ ਤੇ ਮੋਬਾਈਲਾਂ ਦਾ ਯੁੱਗ ਹੈ ਔਰ ਇਹਦੇ ਵਿੱਚ ਜਿਹੜੀਆਂ ਕੁਛ ਇੱਕ ਬਾਹਰ ਦੀਆਂ ਤੇ ਆਪਣੀਆਂ ਕੰਪਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਜੰਕ ਫੂਡ ਜਾਂ ਦੂਸਰੇ ਫੂਡ ਦੀ ਇਹੋ ਜਿਹੀ ਐਡਵਰਟਾਈਜ਼ਮੈਂਟ ਦਿੱਤੀਆਂ ਨੇ ਦਿੰਦੀਆਂ ਨੇ ਕਿ ਲੋਕਾਂ ਨੂੰ ਉਹ ਗੁੰਮਰਾਹ ਕਰ ਦਿੰਦੀਆਂ ਨੇ ਤੇ ਲੋਕ ਜਿਹੜੇ ਨੇ ਉਹ ਅਸਲੀ ਖੁਰਾਕ ਛੱਡ ਕੇ ਤੇ ਉਹ ਜਿਹੜੇ ਪ੍ਰੋਡਕਟ ਨੇ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਨੇ ਤੇ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਕੇ ਉਹ ਜਿਹੜੀਆਂ ਕੰਪਨੀਆਂ ਨੇ ਉਹ ਆਪਣਾ ਪ੍ਰੋਫਿਟ ਸੋਚਦੀਆਂ ਨੇ, ਲੋਕਾਂ ਦੀ ਸਿਹਤ ਵੱਲ ਨਹੀਂ ਦੇਖਦੀਆਂ। ਤੇ ਮੈਂ ਤੇ ਇਹੋ ਹੀ ਕਹਾਂਗਾ ਕਿ ਦੇਸੀ ਖੁਰਾਕ ਜਿਹੜੀ ਹੈ ਉਹ ਖਾਣੀ ਚਾਹੀਦੀ ਹੈ, ਦੁੱਧ ਪੀਣਾ ਚਾਹੀਦਾ ਹੈ, ਘਿਓ ਦੇਸੀ ਖਾਣਾ ਚਾਹੀਦਾ ਹੈ, ਲੱਸੀ ਪੀਣੀ ਚਾਹੀਦੀ ਹੈ ਤੇ ਕਸਰਤ ਕਰਨੀ ਚਾਹੀਦੀ ਹੈ।
ਦੁੱਧ, ਦਹੀਂ, ਘਿਓ ਜੋ ਤੁਸੀਂ ਦੱਸਿਆ ਵਾ, ਇਸ ਟਾਈਮ ਤੁਸੀਂ ਆਪਣੇ ਤੇ ਕਿੰਨਾ ਕੁ ਅਪਲਾਈ ਕਰ ਰਹੇ ਹੋ?
ਮੈਂ ਤੇ ਦੇਖੋ ਜੀ, ਦੇਸੀ ਘਿਓ ਜੇ ਅੱਜ ਵੀ ਮੈਨੂੰ ਮਿਲ ਜੇ ਤਾਂ ਮੈਂ ਪਾਈਆ ਪੀ ਲਵਾਂਗਾ, ਮੈਨੂੰ ਕੋਈ ਫਰਕ ਨਹੀਂ ਪੈਣਾ। ਤੇ ਮੈਂ ਦੁੱਧ ਵੀ ਪੀਣਾ ਵਾਂ, ਦਹੀਂ ਵੀ ਖਾਣਾ ਵਾਂ ਤੇ ਦੇਸੀ ਘਿਓ ਤੋਂ ਤਾਂ ਮੇਰਾ ਕਈ ਵਾਰੀ ਝਗੜਾ ਹੋ ਜਾਂਦਾ ਜਿੱਦਣ ਮੈਨੂੰ ਨਾ ਮਿਲੇ।
ਸੋ ਦੇਖ ਸਕਦੇ ਹੋ ਕਿ ਖਾਧੀਆਂ ਖੁਰਾਕਾਂ ਕੰਮ ਆਉਣੀਆਂ ਤੇ ਆ ਵੀ ਰਹੀਆਂ ਨੇ ਬਾਜਵਾ ਸਾਹਿਬ ਦੇ, ਜਿਨ੍ਹਾਂ ਨੇ ਅੱਸੀ ਸਾਲ ਦੀ ਉਮਰ ਵਿੱਚ ਵੀ ਅੱਜ ਪੂਰੇ ਰਿਸ਼ਟ-ਪੁਸ਼ਟ ਆ ਔਰ ਪਾਕਿਸਤਾਨ ਦੇ ਸਫ਼ਰ ਤੋਂ ਲੈ ਕੇ ਪਾਕਿਸਤਾਨ ਦੇ ਨਾਲ ਯੁੱਧ ਤੱਕ ਦਾ ਸਫ਼ਰ ਜਿਹੜਾ ਉਹ ਤੈਅ ਕੀਤਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।